ਬਹੁਤ ਵੱਡੇ ਪੱਧਰ ਤੇ ਕਿਸਾਨ ਦੁੱਧ ਪ੍ਰਸ਼ਾਦਾ ਲੰਗਰ ਲੈ ਕੇ ਡੀਸੀ ਦਫਤਰ ਪਹੁੰਚਦੇ ਹੋਏ ਅਜੇ ਸ਼ੁਰੂ ਹੋ ਰਿਹਾ ਮੋਰਚਾ ਬਹੁਤ ਵੱਡੇ ਪੱਧਰ ਤੇ ਅਜੇ ਕਿਸਾਨ ਮਜ਼ਦੂਰ ਡੀਸੀ ਦਫਤਰ ਅੰਮ੍ਰਿਤਸਰ ਪਹੁੰਚ ਰਹੇ ਹੈਗੇ ਆ ਮੈਂ ਸਰਵੰਤ ਸਿੰਘ ਪੰਦੇਰ ਕਿਸਾਨ ਮਜ਼ਦੂਰ ਸ਼ਗਸ਼ ਕਮੇਟੀ ਪੰਜਾਬ ਤੋਂ ਡੀਸੀ ਦਫਤਰ ਅੰਮ੍ਰਿਤਸਰ ਖੜੇ ਆ ਔਰ ਲਗਭਗ ਪੂਰੇ ਪੰਜਾਬ ਦੇ ਲੋਕਾਂ ਨੂੰ ਪਤਾ ਆ ਕਿ ਅਸੀਂ ਡੀਸੀ ਦਫਤਰ ਮੋਰਚਾ ਲਾਉਣਾ ਅੱਜ ਵਿਚ ਆ ਵੀ ਗੜੇ ਦਿੱਲੀ ਅੰਦੋਲਨ ਦੋਚ ਸ਼ਹੀਦ ਹੋਏ ਆ ਉਹਨਾਂ ਦਾ ਮਾਪਦਾ ਨੌਕਰੀਆਂ ਔਰ ਪਹਿਲੇ ਦਿੱਲੀ ਅੰਦੋਲਨ ਦੇ ਵਿੱਚ ਉਹ ਜ਼ਖਮੀਆਂ ਦਾ ਮਾਪਦਾ ਪਰਾਲੀ ਵਾਲੇ ਮਸਲੇ ਦਾ ਠੋਸ ਹੱਲ ਡੀਏਪੀ ਦਾ ਡੱਕ ਰਿਸਿਸ ਆ ਰਿਹਾ ਸਾਡੇ ਸਾਹਮਣੇ ਗਾਂ ਝੋਨੇ ਦੀ ਖਰੀਦ ਦਾ ਮਸਲਾ ਬਹੁਤ ਵੱਡਾ ਸਾਡੇ ਸਾਹਮਣੇ ਖੜ ਰਿਹਾ ਨਸ਼ਿਆਂ ਦੀ ਗੱਲ ਹੈਗੀ ਆ ਵੱਡੇ ਤੇ ਵਿਆਪਕ ਪੱਧਰ ਤੇ ਅਸਥਾਨਕ ਪੱਧਰ ਤੇ ਹਰ ਦਫ਼ਤਰਾਂ ਦੇ ਵਿੱਚ ਜਿਵੇਂ ਕਰਪਸ਼ਨ ਦਾ ਬੋਲਬਾਲਾ ਵਾ ਜਿਵੇਂ ਹਰ ਦਫ਼ਤਰ ਦੇ ਵਿੱਚ ਲੋਕ ਮਾੜੇ ਚੰਗੇ ਕੰਮ ਕਰਾਉਣ ਜਾਂਦੇ ਆ ਉਹਨਾਂ ਨੂੰ ਕੋਈ ਪੁੱਛਦਾ ਨਹੀਂ ਹੈਗਾ ਇਹ ਮੰਗਾਂ ਨੂੰ ਲੈ ਕੇ ਅੱਜ ਦਾ ਮੋਰਚਾ ਸੀਗਾ ਹੋਰ ਮੰਗਾਂ ਵੀ ਸੀਗਾ ਨਾਲ ਆ ਤੁਸੀਂ ਦੇਖੋ ਵੀ ਆ ਦੇਖੋ ਕੱਲ ਹੀ ਡੀਸੀ ਦਫ਼ਤਰੋਂ ਸਮਾਨ ਕੱਢ ਕੇ ਰੱਖ ਦਿੱਤਾ ਗਿਆ ਇੱਧਰ ਅਸੀਂ ਨਹੀਂ ਕਦੀ ਚਾਹੁੰਦੇ ਹੁੰਦੇ ਵੀ ਪਬਲਿਕ ਨੂੰ ਕੋਈ ਸਮੱਸਿਆ ਆਵੇ ਠੀਕ ਹੈ ਜੀ ਅਸੀਂ ਉੱਥੇ ਜੇ ਬੈੰਨੇ ਹੁੰਦੇ ਡੀਸੀ ਦਫ਼ਤਰ ਪੀਸਫੁਲੀ ਬੈਣ ਵਾਸਤੇ ਵੀ ਤੁਸੀਂ ਵੇਖ ਸਕਦੇ ਹੋ ਵੀ ਜਿਹੜਾ ਆਧਾਰਾ ਸਾਡੇ ਨਾਲ ਗੱਲ ਕਰ ਰਿਹਾ ਉਹਨੂੰ ਕਿੰਨੀਕ ਸਾਡੀ ਹੈਗੀ ਆ ਵੀ ਹੁਣ ਹੁਣ ਇਹ ਮੋਦੀ ਵਰਗੀਆਂ ਚਾਲਾਂ ਪੰਜਾਬ ਸਰਕਾਰ ਵੀ ਚੱਲਣ ਲੱਗ ਪਈ ਤੋ ਇਹਨਾਂ ਗੱਲਾਂ ਦਾ ਵੀ ਆਉਣ ਵਾਲੇ ਸਮੇਂ 'ਚ ਜਵਾਬ ਦੇਾਂਗੇ ਵੀ ਕੀ ਕੰਮ ਕੀਤਾ ਜਾ ਰਿਹਾ ਕਿਸ ਤਰੀਕੇ ਨਾਲ ਕੀਤਾ ਜਾ ਰਿਹਾ ਜੇ ਕਿਸਾਨਾਂ ਮਜ਼ਦੂਰਾਂ ਨੇ ਧਰਨੇ ਲਾਉਣੇ ਆ ਤੋ ਦਫ਼ਤਰਾਂ 'ਚ ਹੁਣ ਜਗ੍ਹਾ ਨਹੀਂ ਹੈਗੀ ਤੋ ਮਤਲਬ ਇਹ ਠੀਕ ਨਹੀਂ ਹੈਗਾ ਸੋ ਇਹ ਇਹ ਇਹਦਾ ਇਹਦਾ ਖਿਆਲ ਨਹੀਂ ਆ ਵੀ ਪੰਜਾਬ ਸਰਕਾਰ ਨੂੰ ਭੁਗਤਣਾ ਉਹ ਉਗਾਸ ਹੀ ਨਹੀਂ ਚਾਹੁੰਦੇ ਵੀ ਕੱਲ ਵਾਲਾ ਰੇਲ ਰੁਕੋ ਹੋਵੇ ਜੇ ਸਰਕਾਰ ਬੈ ਕੇ ਸਾਡੇ ਨਾਲ ਗੱਲ ਕਰਕੇ ਨਿਬੜ ਜਾਵੇ ਤੇ ਬਹੁਤ ਚੰਗੀ ਗੱਲ ਆ ਵੀ ਸਾਡੀਆਂ ਮਸਲਾ ਕਿਉਂਕਿ ਸਾਡਾ ਅੰਦੋਲਨ ਦਿੱਲੀ ਅੰਦੋਲਨ ਦੋ ਚੱਲ ਰਿਹਾ ਆ ਉਹਦੀਆਂ ਲਗਾਤਾਰ ਤਿਆਰੀਆਂ 'ਚ ਰੁੱਝੇ ਹੋਏ ਆ ਉਹਦੇ ਕੰਮਾਂ 'ਚ ਲਗਾਤਾਰ ਰੁਜੇ ਹੋਏ ਆ ਤਾਂ ਇਸ ਕਰਕੇ ਅੱਜ ਦੇ ਮੋਰਚੇ ਵਿੱਚ ਪ੍ਰੈਸ ਨੂੰ ਵੀ ਬੇਨਤੀ ਆ ਵੀ ਵੱਧ ਤੋਂ ਵੱਧ ਸਾਡਾ ਸਾਥ ਦਿੱਤਾ ਜਾਵੇ ਧੰਨਵਾਦ